ਵਿਆਹ ਵਾਲੇ ਦਿਨ ਲਾੜੇ ਨੂੰ ਚੜਿਆ ਚਾਅ ਮਿਲਣ ਦਾ ਤੇ ਸ਼ਗਨ ਤੋਂ ਪਹਿਲਾਂ ਹੀ ਆਪਣੀ ਘਰ ਵਾਲੀ ਦੇ ਕਮਰੇ ਦੇ ਵਿੱਚ ਜਾ ਵੜਿਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਕਿਵੇਂ ਲਾੜਾ ਭੱਜ ਕੇ ਕਮਰੇ ਦੇ ਵਿੱਚ ਵੜਦਾ ਤੇ ਸੱਜ ਵਿਆਹੀ ਜੋ ਕਿ ਸ਼ਗਨ ਦੀ ਉਡੀਕ ਦੇ ਵਿੱਚ ਬੈਠੀ ਰਹਿੰਦੀ ਹੈ ਤੇ ਕਦੋਂ ਬਰਾਤ ਆਵੇਗੀ ਤੇ ਕਦੋਂ ਸ਼ਗਨ ਹੋਵੇਗਾ ਤੇ ਕਦੋਂ ਡੋਲੀ ਵਾਲੀ ਕਾਰ ਦੇ ਵਿੱਚ ਬੈਠ ਕੇ ਆਪਣੇ ਸਹੁਰੇ ਘਰ ਦੇ ਵਿੱਚ ਜਾਵੇਗੀ। ਪਰ ਆਖਰ ਲਾੜੇ ਤੋਂ ਨਾ ਹੋਇਆ ਸਬਰ ਤੇ ਜਦੋਂ ਬਰਾਤ ਲੈ ਕੇ ਪੈਲਸ ਦੇ ਵਿੱਚ ਪਹੁੰਚਿਆ ਤੇ ਰੀਬਨ ਕੱਟਣ ਤੋਂ ਬਾਅਦ ਲਾੜਾ ਪੈਲਸ ਦੇ ਵਿੱਚ ਬਣੇ ਹੋਏ ਕਮਰੇ ਦੇ ਵਿੱਚ ਬੈਠੀ ਲਾੜੀ ਨੂੰ ਭੱਜ ਕੇ ਮਿਲਣ ਗਿਆ, ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੀਆਂ ਹਨ, ਜੋ ਕਿ ਹਰ ਹੈਰਾਨ ਕਰਕੇ ਰੱਖ ਦਿੰਦੇ ਹਨ। ਕੀ ਦੋਸਤੋ ਤੁਸੀਂ ਵੀ ਆਪਣੇ ਵਿਆਹ ਵਾਲੇ ਦਿਨ ਆਪਣੀ ਘਰਵਾਲੀ ਨੂੰ ਸ਼ਗਨ ਤੋਂ ਪਹਿਲਾਂ ਐਵੇਂ ਮਿਲਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।